ਤਾਂ ਇਸ ਵਾਰ ਪੰਜਾਬ ਦੀ ਕੁੜੀਆਂ ਨੇ ਅਵਲ ਆਈਆਂ ਨੇ। ਪੰਜਾਬ ਦੀ ਕੁੜੀਆਂ ਫਿਰ ਤੋਂ ਇਸ ਵਾਰ ਅੱਗੇ ਪਹੁੰਚੇ ਮੁੰਡਿਆਂ ਦੇ। ਇਸ ਵਕਤ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਸਾਡੇ ਨਾਲ ਡਾਕਟਰ ਅੰਮ੍ਰਿਤਪਾਲ ਸਰ ਅ, ਮੌਜੂਦ ਨੇ। ਸਰ, ਇਸ ਵਾਰ ਕਿਸ ਤਰ੍ਹਾਂ ਦੇਖਦੇ ਹੋ, ਅ, ਫਿਰ ਤੋਂ ਇੱਕ ਵਾਰ ਕੁੜੀਆਂ ਬਾਜੀ ਮਾਰੀ, ਇਸ ਓਵਰਆਲ ਰਿਜ਼ਲਟ ਕਿਆ ਹੈ ਇਸ ਵਾਰ ਦਾ?
ਦੇਖੋ, ਓਵਰਆਲ ਰਿਜ਼ਲਟ ਇਸ ਵਾਰ ਕਾਫੀ ਵਧੀਆ ਆਇਆ ਕਿ ਅਸੀਂ ਜਿਹੜੀ ਐਗਜ਼ਾਮਸ ਵੇਲੇ ਪ੍ਰੋਪਰ ਸੁਪਰਵਿਜ਼ਨ ਕੀਤੀ, ਸਖਤੀ ਕੀਤੀ, ਫਲਾਈਂਗਸ ਭੇਜੀਆਂ, ਉਹ ਭੇਜੀਆਂ, ਉਹਦੇ ਬਾਵਜੂਦ ਵੀ ਬੱਚਿਆਂ ਦੀ ਐਜੂਕੇਸ਼ਨ ਦੇ ਸਟੈਂਡਰਡ ਦੀ ਇੰਪਰੂਵਮੈਂਟ ਦਿਖਦੀ ਹੈ ਕਿ ਸਾਡਾ ਰਿਜ਼ਲਟ ਇਕਾਨਵੇਂ ਪਰਸੈਂਟ ਆਇਆ। ਸਪੈਸ਼ਲੀ ਬਾਰਡਰ ਡਿਸਟ੍ਰਿਕਟ 'ਚ ਵੀ ਕਾਫੀ ਇੰਪਰੂਵਮੈਂਟ ਹੋਈ ਹੈ ਅੱਗੇ ਨਾਲੋਂ। ਬਾਰਡਰ ਡਿਸਟ੍ਰਿਕਟ ਦੇ ਵਿੱਚ ਅੰਮ੍ਰਿਤਸਰ ਨੰਬਰ ਇੱਕ ਤੇ ਆਇਆ, ਫਿਰ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਕਪੂਰਥਲਾ ਤੋਂ। ਉਸ ਤੋਂ ਇਹ ਲੱਗ ਸਪਸ਼ਟ ਦਿਖਦਾ ਹੈ ਕਿ ਵੀ ਜਿਹੜੇ ਗਵਰਨਮੈਂਟ ਦਾ ਐਫਰਟ ਹੈ ਐਜੂਕੇਸ਼ਨ ਸਟੈਂਡਰਡਸ ਨੂੰ ਇੰਪਰੂਵ ਕਰਨ ਦਾ, ਉਹਦਾ ਹੌਲੀ ਹੌਲੀ ਫਰਕ ਪੈ ਰਿਹਾ।
ਸਰ, ਮੰਨਦੇ ਹੋ ਕਿਤੇ ਕਿਤੇ ਬਾਰਡਰ ਏਰੀਆ ਦੇ ਵਿੱਚ ਜਿੱਥੇ ਜਿਵੇਂ ਸਕੂਲ ਜੋ ਐਜੂਕੇਸ਼ਨ ਸਿਸਟਮ ਸੀਗਾ, ਉਹ ਕਿੰਨਾ ਕਿਤੇ ਇੰਪਰੂਵਮੈਂਟ ਹੋਈ ਹੈ, ਤਾਂ ਬੱਚੇ ਜਿਹੜੇ ਜ਼ਿਆਦਾ ਉੱਥੋਂ ਦੀ ਇਸ ਵਾਰ ਪਰਸੈਂਟੇਜ ਜ਼ਿਆਦਾ ਦੇਖੀ ਗਈ ਬੱਚਿਆਂ ਦੇ ਅਵਲ ਆਉਣ ਦੀ। ਅ, ਮੰਨਦੇ ਹੋ ਵੀ ਐਜੂਕੇਸ਼ਨ ਸਿਸਟਮ ਕਿਤੇ ਨਾ ਕਿਤੇ ਇੰਪਰੂਵਮੈਂਟ ਹੋ ਰਹੀ ਹੈ ਉਹਦੇ ਲਈ ਏਰੀਆ, ਹਾਲਾਂਕਿ ਕਿਤੇ ਨਾ ਕਿਤੇ ਬਾਰਡਰ ਬਾਰਡਰ ਏਰੀਆ ਹੈ?
ਦੇਖੋ ਜੀ, ਮੇਰੇ ਹਿਸਾਬ ਦੇ ਨਾਲ ਇਹ ਇੱਕ ਤਰ੍ਹਾਂ ਦਾ ਸਾਂਝਾ ਹੱਲਾ ਹੁੰਦਾ। ਉਹਦੇ ਵਿੱਚ ਸਭ ਤੋਂ ਵੱਡਾ ਹੱਲਾ ਪੇਰੈਂਟਸ ਨੇ ਮਾਰਨਾ ਹੁੰਦਾ, ਫਿਰ ਟੀਚਰ ਨੇ, ਫਿਰ ਸਰਕਾਰ ਨੇ ਕਿ ਉੱਥੇ ਟੀਚਰ ਪ੍ਰੋਪਰ ਪ੍ਰੋਵਾਈਡ ਹੋਵੇ, ਉਹ ਪ੍ਰੋਪਰਲੀ ਟ੍ਰੇਨਡ ਹੋਵੇ, ਇਨਫਰਾਸਟ੍ਰਕਚਰ ਪ੍ਰੋਪਰ ਹੋਵੇ। ਹੁਣ ਬੱਚੀਆਂ ਆਪਣੀਆਂ ਜਾਂਦੀਆਂ, ਬੱਚੇ ਬਾਥਰੂਮਸ ਉੱਥੇ ਪ੍ਰੋਪਰ ਹੋਣ, ਪੱਖੇ ਲੱਗੇ ਹੋਣ, ਪ੍ਰੋਪਰ ਡੈਸਕ ਹੋਵੇ। ਜਦੋਂ ਇਹ ਇਨਫਰਾਸਟ੍ਰਕਚਰ ਵਧੀਆ ਹੋਏਗਾ ਤਾਂ ਆਟੋਮੈਟਿਕਲੀ ਜਿਹੜਾ ਬੱਚਾ ਹੈ ਉਹ ਬੈਟਰ ਤਰੀਕੇ ਨਾਲ ਪੜ੍ਹਦਾ, ਟੀਚਰ ਬੈਟਰ ਪੜ੍ਹਾਉਂਦਾ ਅਤੇ ਪੇਰੈਂਟਸ ਵੀ ਉਹਦੇ 'ਤੇ ਇਨਵੋਲਵ ਹੁੰਦੇ ਨੇ।
ਸਰ, ਦੱਸ ਦਿਓ ਕਿਹੜੇ ਕਿਹੜੇ ਬੱਚੇ ਜਿਹੜੇ ਨੇ ਇਸ ਵਾਰ ਅ, ਜੋ ਪਹਿਲੇ ਥਰਡ ਦੇ ਵਿੱਚ ਆਏ ਨੇ, ਕਿਆ ਨਾਮ ਕਿਆ, ਤੇ ਅਗਰ ਫੋਟੋ ਦਿਖਾਈ ਤਾਂ ਜ਼ਿਆਦਾ ਵਧੀਆ ਉਹਨਾਂ ਦੀ।
ਸੋ ਪਹਿਲੇ ਨੰਬਰ 'ਤੇ ਹਰਸੀਰਤ ਕੌਰ ਹੈ, ਦੂਜੇ ਨੰਬਰ 'ਤੇ ਮਨਵੀਰ ਕੌਰ, ਤੀਜੇ ਨੰਬਰ 'ਤੇ ਅਰਸ਼। ਸੋ ਮੈਂ ਤਿੰਨਾਂ ਨੂੰ ਮੁਬਾਰਕਬਾਦ ਦਿੰਦਾ, ਇਹ ਬੱਚਿਆਂ ਨੇ ਬਹੁਤ ਵਧੀਆ, ਇਹਨਾਂ ਦੇ ਪੇਰੈਂਟਸ ਨੂੰ, ਇਹਨਾਂ ਦੇ ਟੀਚਰਸ ਨੂੰ, ਐਂਡ ਇਨਫੈਕਟ ਜਿੰਨੇ ਬੱਚੇ ਪਾਸ ਹੋਏ ਨੇ ਉਹਨਾਂ ਦੇ ਸਾਰੇ ਪੇਰੈਂਟਸ, ਟੀਚਰਸ, ਇਸ ਸਿਸਟਮ ਨੂੰ, ਸਭ ਨੂੰ ਮੈਂ ਮੁਬਾਰਕਬਾਦ ਦਿੰਦਾ।
ਚਲੋ ਸਾਹਿਬ, ਅਗਰ ਆਲ ਓਵਰ ਆਪਾਂ ਆਂਕੜਾ ਦੇਖੀਏ ਤਾਂ ਇਸ ਵਾਰ ਕੁੜੀਆਂ ਨੇ ਅ, ਕਿੰਨੇ ਪਰਸੈਂਟ ਅੱਗੇ ਅ, ਵਧੀਆਂ ਨੇ, ਮੁੰਡੇ ਕਿੰਨਾ ਟੋਟਲ, ਇਹਦੇ ਵਿੱਚ ਕੋਈ ਅੰਕੜਾ ਆਇਆ ਇਸ ਵਾਰ, ਟੋਟਲ ਬੱਚੇ ਕਿੰਨੇ ਸੀ?
ਹਾਂ, ਚੁਰਾਨਵੇਂ ਪਰਸੈਂਟ ਕੁੜੀਆਂ ਪਾਸ ਹੋਈਆਂ, ਅਠਾਸੀ ਪਰਸੈਂਟ ਮੁੰਡੇ ਪਾਸ ਹੋਏ ਨੇ।
ਤੇ ਲਾਸਟ ਈਅਰ ਦੀ ਗੱਲ ਕਰੀਏ, ਲਾਸਟ ਈਅਰ ਦੇ ਅ, ਅਗਰ ਰੇਸ਼ੋ ਕੱਢੀ ਤਾਂ ਇਸ ਵਾਰ ਦੇ ਵਿੱਚ ਕਿੰਨਾ ਕੁ ਫਰਕ ਲੱਗ?
ਇਸ ਵਾਰ ਡੇਢ ਤੋਂ ਦੋ ਪਰਸੈਂਟ ਦੇ ਵਿੱਚ ਵੇਰੀਏਸ਼ਨ ਹੈ। ਉਹਦਾ ਮੈਂ ਤੁਹਾਨੂੰ ਕਾਰਨ ਦੱਸਿਆ ਕਿ ਇਸ ਵਾਰੀ ਅਸੀਂ ਸਟ੍ਰਿਕਟਨੈਸ ਕੀਤੀ, ਉਹਦੇ ਬਾਵਜੂਦ ਵੀ ਨੱਬੇ ਪਰਸੈਂਟ ਇਕਾਨਵੇਂ ਪਰਸੈਂਟ ਰਿਜ਼ਲਟ ਆਇਆ, ਕਿਉਂਕਿ ਬਹੁਤ ਵਧੀਆ ਪਰਫਾਰਮੈਂਸ ਹੈ।
ਸੋ ਲਾਸਟ ਦੇ ਵਿੱਚ ਸੀ ਬੀ ਐਸ ਈ ਨੇ ਰਿਜ਼ਲਟ ਕਰ ਦਿੱਤਾ, ਟੈਂਥ ਦਾ ਰਿਜ਼ਲਟ ਕਦ ਤੱਕ ਆਊਗਾ ਇਹਦਾ ਕੋਈ?
ਇਹ ਛੇਤੀ ਦੋ ਤਿੰਨ ਦਿਨਾਂ 'ਚ ਅਸੀਂ ਕਰਾਂਗੇ, ਕੱਲ੍ਹ ਅਸੀਂ ਡੇਟ ਅਨਾਉਂਸ ਕਰ ਦਿਆਂਗੇ।
ਤਾਂ ਅ, ਇਸ ਵਾਰ ਅ, ਜੇਕਰ ਆਲ ਓਵਰ ਅੰਕੜੇ ਦੀ ਗੱਲ ਕਰੀਏ ਤਾਂ ਅ, ਸਭ ਤੋਂ ਵੱਧ ਜਿਹੜਾ ਹੈ ਉਹ ਕੁੜੀਆਂ ਨੇ ਇਸ ਵਾਰ ਮੱਲਾ ਮਾਰਿਆ। ਕੁੜੀਆਂ ਜਿਹੜੀਆਂ ਨੇ ਉਹ ਮੁੰਡਿਆਂ ਤੋਂ ਉੱਪਰ ਇਸ ਵਾਰ ਪਹੁੰਚੀਆਂ ਨੇ। ਜੇ ਜੇਕਰ ਗੱਲ ਕਰੀਏ, ਦੇਖੋ, ਅ, ਅਗਰ ਆਪਾਂ ਪੂਰੇ ਅ, ਇਹਦੇ ਰੇਸ਼ੋ ਦੀ ਗੱਲ ਕਰੀਏ, ਰੇਸ਼ੋ ਦੀ ਇੱਕ ਵਾਰੀ ਕੈਮਰਾ ਨੂੰ ਦਿਖਾਵਾਂਗੇ। ਅ, ਜੇ ਰੇਸ਼ੋ ਦੀ ਗੱਲ ਕਰੀਏ ਤਾਂ ਇਸ ਵਾਰ ਜਿਹੜੇ ਪਾਸ ਪਰਸੈਂਟੇਜ ਹੋਈ ਆ, ਉਹ ਦੋ ਲੱਖ ਪੈਂਹਠ ਹਜ਼ਾਰ ਤਿੰਨ ਸੌ ਅਠਾਸੀ ਬੱਚੇ ਜਿਹੜੇ ਨੇ ਉਹ ਪਾਸ ਹੋਏ ਨੇ, ਮਗਰ ਇਕਾਨਵੇਂ ਪਰਸੈਂਟ ਜਿਹੜਾ ਨਿਕਲਿਆ। ਤੇ ਕੁੜੀਆਂ ਨੇ, ਅਗਰ ਆਪਾਂ ਗੱਲ ਕੁੜੀਆਂ ਦੀ ਕੀਤੀ ਜਾਵੇ ਤਾਂ ਕੁੜੀਆਂ ਨੇ ਦੇਖੋ ਇੱਕ ਲੱਖ ਚੌਵੀ ਹਜ਼ਾਰ ਦੋ ਸੌ ਉਨੱਤੀ ਜਿਹੜੀ ਕੁੜੀਆਂ ਨੇ ਉਹ ਇਸ ਵਾਰ ਕੈਂਡੀਡੇਟ ਸੀਗੀਆਂ ਤੇ ਇਹ ਕੁੜੀਆਂ ਪਾਸ ਵੀ ਹੋਈਆਂ ਨੇ। ਦੇਖੋ, ਇਸ ਵਾਰ ਦਾ ਰਿਜ਼ਲਟ ਅਗਰ ਆਪਾਂ ਗੱਲ ਕਰੀਏ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਜਿਹੜਾ ਰਿਜ਼ਲਟ ਹੈ, ਓਵਰਆਲ ਦੀ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਨਿਕਲਿਆ, ਕਿਉਂਕਿ ਕੁੜੀਆਂ ਜਿਹੜੀਆਂ ਨੇ ਅਵਲ ਆਈਆਂ ਨੇ। ਹਾਲ ਹਾਲਾਂਕਿ ਗੱਲ ਕਰੀਏ ਬਾਰਡਰ ਏਰੀਆ ਦੀ, ਜਿਹੜੇ ਬਾਰਡਰ ਏਰੀਆ ਸਕੂਲ ਹੈ ਉੱਥੇ ਜ਼ਿਆਦਾ ਬੱਚੇ ਜਿਹੜੇ ਨੇ ਇਸ ਵਾਰ ਪਾਸ ਆਊਟ ਹੋਏ ਨੇ ਜ਼ਿਆਦਾ, ਕਿਉਂਕਿ ਬਾਰਡਰ ਏਰੀਆ ਵਿੱਚ ਕਿਤੇ ਨਾ ਕਿਤੇ ਐਜੂਕੇਸ਼ਨ ਸਿਸਟਮ ਕਹਿੰਦੇ ਵੀ ਬੜਾ ਘੱਟ ਹੈ, ਪਰ ਸਰਕਾਰ ਦੀ ਮਿਹਰ ਦੇ ਨਾਲ, ਸਰਕਾਰ ਦੇ ਜਿਹੜੇ ਕਿਤੇ ਨਾ ਗਰੋਥ ਦੇ ਨਾਲ ਬਾਰਡਰ ਏਰੀਆ ਵਿੱਚ ਜ਼ਿਆਦਾ ਬੱਚੇ ਜਿਹੜੇ ਨੇ ਪਾਸ ਆਊਟ ਹੋ ਕੇ ਨਿਕਲੇ ਨੇ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat, ਚੰਡੀਗੜ੍ਹ।